ਹਰ ਵੇਲੇ ਉਸ ਪਰਿਪੂਰਨ ਪਰਮਾਤਮਾ ਨੂੰ ਐ ਸਮਝ ਵੀ ਉਹ ਮੈਨੂੰ ਵੇਖੀ ਜਾਂਦਾ ਹੈ, ਉਹਨੇ ਕੈਮਰਾ ਟਿਕਾਇਆ ਹੋਇਆ ਹੈ ਹਰ ਵੇਲੇ। ਉਹਨੂੰ ਇਸ ਤਰ੍ਹਾਂ ਯਾਦ ਕਰ, ਇਸ ਤਰ੍ਹਾਂ ਮੰਨ ਕੇ ਉਹ ਹੈ, ਉਹ ਮੌਜੂਦ ਹੈ। ਉਹ ਹੈ ਕਿੱਥੇ ਮੌਜੂਦ ਹੈ? ਉਹ ਸਾਡੇ ਸਿਰ ਤੇ ਮੌਜੂਦ ਹੈ, ਉਹ ਸਾਡੇ ਵੱਲ ਵੇਖੀ ਜਾਂਦਾ ਹੈ, ਨਜ਼ਰਾਂ ਟਿਕਾਈ ਜਾ ਬੈਠਾ ਹੈ ਉਹ, ਉਹਦਾ ਸਾਡੇ ਸਿਰ ਤੇ ਬੈਠਾ ਹੈ। ਅਸੀਂ ਕਿੱਥੇ ਸਮਝਦੇ ਹਾਂ? ਪਤਾ ਨਹੀਂ ਕਿੱਥੇ ਕਿੱਥੇ ਸਮਝੀ ਬੈਠੇ ਹਾਂ। ਕੋਈ ਪਹਾੜਾਂ ਵਿੱਚ ਸਮਝੀ ਬੈਠਾ ਏ, ਕੋਈ ਉਹਨੂੰ ਜੰਗਲਾਂ ਸਮਝੀ ਬੈਠਾ ਏ, ਕੋਈ ਤੀਰਥਾਂ ਤੇ ਸਮਝੀ ਬੈਠਾ ਏ। ਸਾਧ ਸੰਗਤ, ਕੋਈ ਉਹਨੂੰ ਸਾਧ ਸੰਗਤ ਜੀ ਕਿਤੇ ਬੈਠਾ ਏ, ਕੋਈ ਕਿਤੇ ਸਮਝਦਾ ਏ। ਪਰ ਬਾਣੀ ਕਹਿੰਦੀ ਹੈ ਭਾਈ ਉਹ ਤੇਰੇ ਅੰਗ ਸੰਗ ਹੈ, ਅੰਗ ਸੰਗ ਹੈ, ਉਹਨੂੰ ਮਹਿਸੂਸ ਕਰ, ਅੰਗ ਸੰਗ ਉਹਨੂੰ ਮਹਿਸੂਸ ਕਰਾਂਗੇ ਨਾ ਜਦੋਂ ਸਾਧ ਸੰਗਤ, ਫੇਰ ਹੁਕਮ ਵੀ ਬੁੱਝਾਂਗੇ ਤੇ ਸੁੱਖ ਵੀ ਮਿਲੇਗਾ। ਇਹ ਸੱਚ ਹੈ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਸੱਚੇ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਹਨ? ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨ ਲਾਗੈ ਕੋਏ। ਸਿਮਰ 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 ਤਿੰਨ ਵਾਰ ਆਇਆ ਹੈ। ਸਿਮਰ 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 ਸੁਖ ਹੋਏ, ਨਾਨਕ ਬਿਗਨ ਨ ਲਾਗੈ ਕੋਏ। ਸਾਧ ਸੰਗਤ ਜੀ, ਊਠਤ ਬੈਠਤ ਸੋਵਤ ਨਾਮ, ਸਿਮਰ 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 ਸੁਖ ਹੋਏ। ਇਹਦੇ ਵਿੱਚ ਸਾਰੀ ਜ਼ਿੰਦਗੀ ਆ ਗਈ। ਧੰਨ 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 ਜਨ ਆਇਆ, ਉਹ ਵੀ ਤਿੰਨ ਵਾਰ ਹੈ। ਜੰਮਣਾ, ਜੀਵਣਾ ਤੇ ਜਿਉਣਾ, ਇਹ ਵੀ ਤਿੰਨ ਵਾਰ ਹੈ। ਸਿਮਰ ਸਿਮਰ ਸਿਮਰ, ਇਹ ਵੀ ਤਿੰਨ ਵਾਰ ਹੈ। ਧੰਨ ਧੰਨ ਧੰਨ, ਇਹ ਵੀ ਤਿੰਨ ਵਾਰ ਹੈ। ਇੱਥੇ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਭਾਈ ਭਾਵ ਕਹਿਣ ਦਾ ਕਿ ਸਾਰੀ ਜ਼ਿੰਦਗੀ, ਜ਼ਿੰਦਗੀ ਦੇ ਸਫ਼ਰ ਵਿੱਚ ਜੇ ਤੇਰੇ ਕੋਲ ਖਰਚਾ ਹੋਏਗਾ, ਸਫ਼ਰ ਕਰਦਿਆਂ ਕਰਦਿਆਂ ਸ- ਖਰਚਾ ਹੋਏਗਾ ਤੇਰੇ ਕੋਲ, ਤੈਨੂੰ ਕਾਹਦਾ ਫਿਕਰ ਹੋਏਗਾ? ਤੇ ਫਿਕਰ ਉਹਨਾਂ ਨੂੰ ਹੁੰਦਾ ਏ ਜਿਨ੍ਹਾਂ ਕੋਲੇ ਸਫ਼ਰ ਕਰਦਿਆਂ ਖਰਚਾ ਨਹੀਂ ਹੁੰਦਾ, ਚਿੰਤਾ ਉਹਨਾਂ ਕੋਲੇ ਹੁੰਦੀ ਹੈ। ਜ਼ਿੰਦਗੀ ਇੱਕ ਸਫ਼ਰ ਹੈ, ਜ਼ਿੰਦਗੀ ਇੱਕ ਯਾਤਰਾ ਹੈ। ਇਹਦੇ ਲਈ ਪ੍ਰਭੂ ਦਾ ਨਾਮ ਸਾਡੇ ਲਈ ਖਰਚਾ ਹੈ, ਇਹ ਰਸਤੇ ਦਾ ਖਰਚਾ ਹੈ। ਰਾਹ ਰਾਸ ਪੂੰਜੀ ਕੀ ਹੈ ਸਾਧ ਸੰਗਤ ਜੀ? ਪ੍ਰਭੂ ਦਾ ਨਾਮ ਸਾਡੇ ਲਈ ਇਹ ਰਸਤੇ ਦਾ ਖਰਚਾ ਹੈ, ਜੀਵਨ ਦੇ ਸਫ਼ਰ ਦਾ ਖਰਚਾ ਹੈ। ਤਾਂ ਕਰਕੇ ਸਿਮਰ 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 ਪ੍ਰਭ ਸੋਏ, ਵੀ ਸਾਰੀ ਜ਼ਿੰਦਗੀ ਭਰ ਪੂਰਾ ਜੀਵਨ ਉਹਨੂੰ ਸਿਮਰ, ਤਾਂ ਕੀ ਹੋਏਗਾ? ਕਹਿੰਦੇ ਨਾਨਕ ਬਿਘਨ ਨਾ ਲਾਗੈ ਕੋਏ। ਕਹਿੰਦੇ ਜ਼ਿੰਦਗੀ ਦੇ ਸਫ਼ਰ ਵਿੱਚ ਕੋਈ ਰੁਕਾਵਟ ਨਹੀਂ ਆਏਗੀ, ਵਿਘਨ ਨਹੀਂ ਪਏਗਾ।
ਜੁੜੇ ਰਵਾਂਗੇ ਆਪਣੇ ਮੂਲ ਦੇ ਨਾਲ, ਕੋਈ ਵਿਘਨ ਨਹੀਂ ਪਏਗਾ। ਆਪਾਂ ਕਹਾਂਗੇ ਵਿਘਨ ਕਿਉਂ ਨਹੀਂ ਪਏਗਾ? ਬੜੇ ਵਿਘਨ ਪੈਂਦੇ ਆ, ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਵਿੱਚ ਵਿਘਨ ਨਹੀਂ ਪੈਂਦਾ ਕੋਈ, ਪਰ ਜਿਹੜਾ ਵਿਘਨ ਗੁਰੂ ਸਾਹਿਬ ਕਹਿੰਦੇ ਆ ਉਹ ਵਿਘਨ ਨਹੀਂ ਪੈਂਦਾ। ਆਪਾਂ ਕਹਾਂਗੇ ਗੁਰੂ ਅਰਜਨ ਸਾਹਿਬ ਦੀ ਜ਼ਿੰਦਗੀ ਵਿੱਚ ਵਿਘਨ ਨਹੀਂ ਪਿਆ ਵੀ ਤਵੀ ਤੇ ਬੈਠਣਾ ਪੈ ਗਿਆ, ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਨੀਹਾਂ ਵਿੱਚ ਆਪਣੇ ਆਪ ਨੂੰ ਚਿਣਾਉਣਾ ਪੈ ਗਿਆ, ਬੰਦ ਬੰਦ ਕਟਾਣਾ ਪੈ ਗਿਆ ਗੁਰੂ ਦੇ ਪਿਆਰਿਆਂ ਨੂੰ, ਕੀ ਵਿਘਨ ਨਹੀਂ ਪਿਆ? ਉਹ ਵਿਘਨ ਨਹੀਂ ਹੈ, ਨਹੀਂ ਵਿਘਨ। ਹੋਰ ਕਿਹੜਾ ਵਿਘਨ, ਕਿਹੜੇ ਵਿਘਨ ਦੀ ਗੱਲ ਕਰਦੇ ਆ, ਕਿਹੜੀ ਰੁਕਾਵਟ ਦੀ ਗੱਲ ਕਰਦੇ ਆ? ਜਦੋਂ ਬੰਦਾ ਸੱਚ ਨਾਲ ਸੱਚ ਤੋਂ ਟੁੱਟ ਜਾਂਦਾ ਏ, ਸੱਚ ਨੂੰ ਛੱਡ ਦਿੰਦਾ ਏ, ਝੂਠ ਨਾਲ ਸਮਝੌਤਾ ਕਰ ਲੈਂਦਾ ਏ, ਆਹ ਵਿਘਨ ਪੈਂਦਾ ਏ। ਠੱਗੀਆਂ ਮਾਰਨ ਤੇ ਹੋ ਗਿਆ, ਝੂਠ ਬੋਲਣ ਤੇ ਹੋ ਗਿਆ, ਦੂਜਿਆਂ ਦੇ ਨਾਲ ਖਿਲਵਾੜ ਕਰਨ ਤੇ ਹੋ ਗਿਆ, ਸਾਧ ਸੰਗਤ ਜੀ ਧੋਖਾ ਕਰਨ ਤੇ ਆ ਗਿਆ। ਸਾਧ ਸੰਗਤ ਜੀ ਇਹ ਵਿਘਨ ਬਹੁਤ ਵੱਡੇ ਨੇ। ਕਿਉਂ? ਕਿਉਂਕਿ ਝੂਠ ਨਾਲ ਸਮਝੌਤੇ ਆ, ਇਹ ਝੂਠ ਨਾਲ ਸਮਝੌਤੇ ਆ। ਸਾਹਿਬਜ਼ਾਦਿਆਂ ਨੇ ਝੂਠ ਨਾਲ ਸਮਝੌਤਾ ਨਹੀਂ ਕੀਤਾ, ਚਿਣਵਾ ਲਿਆ ਕੰਧਾਂ ਦੇ ਵਿੱਚ। ਗੁਰੂ ਅਰਜਨ ਸਾਹਿਬ ਨੇ ਝੂਠ ਦਾ ਝੂਠ ਦੀ ਈਨ ਨਹੀਂ ਮੰਨੀ, ਬੈਠ ਗਏ ਤੱਤੀ ਤਵੀ ਉੱਤੇ, ਡਟੇ ਰਹੇ ਆਪਣੇ ਸਟੈਂਡ ਤੇ ਖੜੇ ਰਹੇ। ਇਹਨੂੰ ਕਹਿੰਦੇ ਆ ਵਿਘਨ ਨਹੀਂ ਪਿਆ, ਨਹੀਂ ਵਿਘਨ ਪਿਆ। ਤੇ ਹੁਣ ਹਿਸਾਬ ਜਿਹਾ ਲਾਓ ਵੀ ਸਾਡੀ ਜ਼ਿੰਦਗੀ 'ਚ ਕਿੰਨੇ ਵਿਘਨ ਪਏ ਹੋਏ ਆ, ਕਿੰਨੇ ਕਿੰਨੇ ਵਿਘਨ ਪੈ ਚੁੱਕੇ ਆ ਤੇ ਪੈਣਗੇ। ਉਹ ਕਿਹੜੀ ਜਗ੍ਹਾ ਨਹੀਂ ਜਿੱਥੇ ਝੂਠ ਨਾਲ ਸਮਝੌਤਾ ਨਹੀਂ ਹੁੰਦਾ। ਇੱਥੇ ਥੋੜ੍ਹਾ ਬਹੁਤਾ ਲਾਲਚ ਦੇ ਦਿਓ ਕਿਸੇ ਨੂੰ, ਅਗਲਾ ਕਹਿੰਦਾ ਵੀ ਯਾਰ ਧਰਮ ਬਦਲਣ ਲਈ ਤਿਆਰ ਹੋ ਜਾਏਗਾ। ਧਰਮ ਪਰਿਵਰਤਨ ਕਿਉਂ ਹੋ ਰਿਹਾ ਅੱਜ? ਬਹੁਤ ਵੱਡੇ ਪੱਧਰ ਤੇ ਹੋ ਰਿਹਾ ਧਰਮ ਪਰਿਵਰਤਨ ਹੋ ਰਿਹਾ। ਅਸੀਂ ਸਿੱਖ ਧਰਮ ਨੂੰ ਛੱਡ ਕੇ ਈਸਾਈ ਧਰਮ ਦੇ ਵਿੱਚ ਜਾ ਰਹੇ ਹਾਂ, ਪਤਾ ਨਹੀਂ ਕਿੰਨੇ ਕਿੰਨੇ ਬਾਬੇ ਪੀਰਾਂ ਦੇ ਜਾ ਰਹੇ ਹਾਂ। ਤੇ ਮਾਫ ਕਰਨਾ, ਇਹ ਸਭ ਤੋਂ ਵੱਡਾ ਵਿਘਨ ਪੈ ਗਿਆ ਜ਼ਿੰਦਗੀ ਦੇ ਵਿੱਚ। ਝੂਠ ਨਾਲ ਸਮਝੌਤਾ ਹੋ ਗਿਆ, ਹੋ ਗਿਆ ਸਮਝੌਤਾ, ਲੋਭ ਕਰਕੇ ਲਾਲਚ ਕਰਕੇ ਸਮਝੌਤਾ ਹੋ ਗਿਆ। ਉੱਥੇ ਦੇ ਬੰਦ ਬੰਦ ਕਟਵਾ ਗਏ ਪਰ ਸਮਝੌਤਾ ਨਹੀਂ ਕੀਤਾ, ਵਿਘਨ ਨਹੀਂ ਪਿਆ। ਆਹ ਵਿਘਨ ਦੀ ਗੱਲ ਕਰਦੇ ਆ। ਜੇ ਜ਼ਿੰਦਗੀ ਦੇ ਵਿੱਚ ਵਿਘਨ ਨਹੀਂ ਚਾਹੁੰਦੇ ਤਾਂ ਫਿਰ ਸਵਾਸ ਸਵਾਸ ਸਿਮਰਨਾ ਪਏਗਾ। ਸਿਮਰ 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 ਸੁਖ ਹੋਏ ਨਾਨਕ ਵਿਘਨ ਨਾ ਲਾਗੈ ਕੋਏ। ਕੋਈ ਰੁਕਾਵਟ, ਕੋਈ ਵਿਘਨ ਨਹੀਂ ਪਏਗਾ। ਤਾ ਕੋ ਵਿਘਨ ਨਾ ਕੋ ਲਾਗੈ ਜੋ ਸਤਿਗੁਰ ਆਪਣੇ ਰਾਖੇ। ਸੋ ਇਸ ਕਰਕੇ ਭਾਈ ਆਹ ਵਿਘਨ ਤੋਂ ਬਚ ਜਾਈਏ, ਝੂਠ ਨਾਲ ਸਮਝੌਤਾ ਨਾ ਕਰਿਆ ਕਰੀਏ, ਔਰ ਸਾਧ ਸੰਗਤ ਜੀ ਧੋਖਾ ਨਾ ਕਰਿਆ ਕਰੀਏ। ਧੋਖਾ ਅੱਜ ਭਾਵੇਂ ਕੋਈ ਛੋਟਾ, ਭਾਵੇਂ ਕੋਈ ਵੱਡਾ, ਭਾਵੇਂ ਗਰੀਬ ਆ, ਭਾਵੇਂ ਅਮੀਰ ਹੈ, ਸਾਧ ਸੰਗਤ ਜੀ ਪਹਿਲਾਂ ਧੋਖੇ ਦੀ ਗੱਲ ਸੋਚਦਾ ਹੈ ਤੇ ਬੇਈਮਾਨ ਬੇਈਮਾਨੀ ਸੋਚੇਗਾ ਪਹਿਲਾਂ। ਭਾਵ ਕਹਿਣ ਦਾ ਬੇਈਮਾਨੀ ਕਰਨ ਦੀ ਹੋਏਗਾ, ਕਰੇਗਾ, ਧੋਖਾ ਕਰੇਗਾ, ਠੱਗੀਆਂ ਕਰੇਗਾ, ਕੋਈ ਵੀ ਹੈ। ਇਹ ਵਿਰਲਿਆਂ ਨੂੰ ਛੱਡ ਕੇ ਇਹੀ ਹਾਲ ਹੈ ਸਾਰਿਆਂ ਦਾ, ਵਿਰਲਿਆਂ ਨੂੰ ਛੱਡ ਕੇ। ਵਿਘਨ।